ਦੋਸਤੋ, ਆਹ ਜਿਹੜਾ ਖੂਹ ਹੈ, ਇਹ ਜਿਹੜਾ ਜਦੋਂ ਭਾਰਤ ਪਾਕਿਸਤਾਨ ਦਾ ਜੰਗ ਹੋਇਆ ਸੀਗਾ, ਜੈਸਲਮੇਰ ਬਾਰਡਰ ਦੇ ਉੱਤੇ ਖੂਹ ਹੈ ਇਹ। ਅਤੇ ਇਹਦੇ ਵਿੱਚੋਂ ਜਿਹੜੇ ਫੌਜੀ ਸੀ ਉੱਥੋਂ, ਉਹਨਾਂ ਨੂੰ ਪਿੰਡ ਵਾਲੇ ਪਾਣੀ ਪਿਆਉਂਦੇ ਹੁੰਦੇ ਸੀ ਇਸ ਖੂਹ 'ਚੋਂ ਉੱਨੀ ਸੌ ਪੈਂਹਠ ਦੀ ਜੰਗ ਵੇਲੇ ਅਤੇ ਉੱਨੀ ਸੌ ਇਕਹੱਤਰ ਦੀ ਜੰਗ ਵੇਲੇ। ਜੈਸਲਮੇਰ ਬਾਰਡਰ, ਭਾਰਤ ਪਾਕਿਸਤਾਨ, ਜਿਹੜਾ ਰਾਜਸਥਾਨ ਦਾ ਬਾਰਡਰ ਹੈ, ਪਾਕਿਸਤਾਨ ਨਾਲ ਲੱਗਦਾ ਇਹ ਦੋ ਸੌ ਸਾਲ ਪੁਰਾਣਾ ਹੈ। ਅਤੇ ਅੱਜ ਦੀ ਪੀੜ੍ਹੀ ਨੂੰ ਇਸ ਬਾਰੇ ਨਹੀਂ ਪਤਾ ਵੀ ਪਹਿਲਾਂ ਦੇ ਲੋਕ ਕਿਵੇਂ ਪਾਣੀ ਪੀਂਦੇ ਸੀ, ਕਿਵੇਂ ਉਹ ਕਰਦੇ ਸੀ, ਕਿਉਂਕਿ ਅੱਜ ਕੱਲ੍ਹ ਟੂਟੀਆਂ ਤੋਂ ਲੋਕ ਘਰੋਂ ਘਰੀ ਟੂਟੀਆਂ ਹੋ ਗਈਆਂ, ਉਹਨਾਂ ਨੂੰ ਨਹੀਂ ਪਤਾ। ਆਹ ਦੇਖੋ, ਉਸ ਸਮੇਂ ਦੀ ਯਾਦ ਤਾਜ਼ਾ ਹੈ ਅਤੇ ਅੱਜ ਵੀ ਲੋਕ ਇੱਥੋਂ ਹੀ ਪਾਣੀ ਵਰਤਦੇ ਨੇ ਅਤੇ ਪੀਂਦੇ ਨੇ, ਕਿਉਂਕਿ ਇਹ ਬਾਰਡਰ ਦੇ ਨਾਲ ਲੱਗਦਾ, ਰੇਤਲਾ ਇਲਾਕਾ ਹੈ। ਇੱਥੇ ਟੂਟੀਆਂ ਟਾਟੀਆਂ ਅਤੇ ਉਹ ਨਹੀਂ ਹੈਗਾ ਜੁਗਾੜਮੈਂਟ, ਕਿਉਂਕਿ ਇੱਥੇ ਖੂਹ ਤੋਂ ਹੀ, ਖੂਹ ਦੇ ਹੀ ਸਾਧਨ ਨੇ ਅਤੇ ਇਹ ਦੋ ਸੌ ਸਾਲ ਪੁਰਾਣਾ। ਇਹ ਕਹਿੰਦੇ ਵੀ ਸਾਡੀ ਇਹ ਪੰਜਵੀਂ ਛੇਵੀਂ ਪੀੜ੍ਹੀ ਹੈ ਜਦੋਂ ਦਾ ਖੂਹ ਲੱਗਿਆ, ਅਤੇ ਘੱਟ ਤੋਂ ਘੱਟ ਦੋ ਸੌ ਫੁੱਟ ਡੂੰਘਾ ਹੈ। ਅਤੇ ਆਹ ਦੇਖੋ, ਜਿਵੇਂ ਆਪਣੇ ਪੰਜਾਬ 'ਚ ਵੀ ਲੋਕ ਖੂਹਾਂ ਤੋਂ ਪਾਣੀ ਭਰਦੇ ਸੀ ਤਾਂ ਉਹ ਬਲਦ ਜੋੜਦੇ ਸੀ, ਅਤੇ ਰਾਜਸਥਾਨ ਦਾ ਜਹਾਜ਼ ਊਠ ਹੈ, ਤਾਂ ਊਠ ਨਾਲ ਪਾਣੀ ਕੱਢਿਆ ਜਾਂਦਾ। ਅਤੇ ਖੂਹ ਦੀ ਡੂੰਘਾਈ ਦਾ ਇੱਥੋਂ ਪਤਾ ਲੱਗਦਾ, ਊਠ ਦੇਖਿਓ ਕਿੰਨੀ ਦੂਰ ਵਗ ਜਾਣਗੇ ਇੱਥੋਂ, ਜਾਂ ਰੱਸਾ ਖਿੱਚੀ ਜਾਂਦੀ ਜਿਹੜੀ ਲਾਸ। ਅਤੇ ਪਾਣੀ ਵੀ ਬਹੁਤ ਵਧੀਆ ਪਾਣੀ ਹੈ ਅਤੇ ਲੱਕੜ ਦਾ ਹੀ ਜੁਗਾੜਮੈਂਟ ਹੈ। ਜਿਹੜੀ ਆਹ ਪਾਉਣੀ ਹੈ, ਗੇੜੀ ਹੈ ਜਿਹੜੀ, ਇਹ ਲੱਕੜ ਦੀ ਹੈ। ਇਹ ਵੀ ਪੁਰਾਣੀ ਹੈ ਬਹੁਤ ਸਾਲ, ਲੱਕੜ ਤੋਂ ਪਤਾ ਲੱਗਦਾ। ਅਤੇ ਇਸ ਤਰ੍ਹਾਂ ਦੀ ਸੀ ਪਹਿਲਾਂ ਜ਼ਿੰਦਗੀ, ਅੱਜ ਤੋਂ ਘੱਟ ਤੋਂ ਘੱਟ ਪੰਜਾਹ ਸੱਠ ਸਾਲ ਪਹਿਲਾਂ ਪੰਜਾਬ 'ਚ ਵੀ। ਹੁਣ ਗੱਲ ਵੱਖਰੀ ਹੈ ਵੀ ਟੂਟੀਆਂ ਲੱਗ ਗਈਆਂ, ਅਤੇ ਪਹਿਲਾਂ ਇਸ ਤਰ੍ਹਾਂ ਹੀ ਲੋਕ ਆਪਦਾ ਰਹਿਣ ਬਸੇਰਾ ਕਰਦੇ ਸੀ, ਖਾਣਾ ਪੀਣਾ। ਇਹ ਇਲਾਕੇ ਪਛੜੇ ਹੋਏ ਨੇ। ਆਹ ਦੇਖੋ, ਜਿਹੜਾ ਰਾਜਸਥਾਨ 'ਚ ਬੋਲਦੇ ਇਹਨੂੰ ਬੋਕਾ, ਜਿਹੜਾ ਪਾਣੀ ਦਾ ਭਰ ਕੇ ਆਇਆ। ਉਹ ਦੇਖੋ ਪਾਣੀ, ਇਹਨੂੰ ਸਿੱਟ ਦਿੰਦੇ ਆ, ਥੱਲੇ ਜਾ ਕੇ ਇਹ ਖਿੰਡ ਜਾਂਦਾ ਅਤੇ ਪਾਣੀ ਦਾ ਭਰ ਜਾਂਦਾ। ਉਹ ਤੋਂ ਬਾਅਦ ਫੇਰ ਰੱਸਾ ਕਸਿਆ ਜਾਂਦਾ ਤਾਂ ਤੋਂ ਅਤੇ ਭਰ ਜਾਂਦਾ। ਆਹ ਦੇਖੋ, ਹੁਣ ਇਹਨਾਂ ਨੇ ਲਾਸ ਜਿਹੜੀ ਵਿੱਚ ਸਿੱਟਤੀ, ਛੱਡਤੀ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਕਿੰਨਾ ਡੂੰਘਾ ਹੈ ਖੂਹ। ਆਹ ਦੇਖੋ, ਰੁਕ ਗਏ ਜਾ ਕੇ। ਇਹਨਾਂ ਨੂੰ ਤਜਰਬਾ, ਹੁਣ ਇਹਨੂੰ ਪਤਾ ਲੱਗ ਗਿਆ ਵੀ ਭਰ ਗਿਆ। ਹੁਣ ਇਹ ਫੇਰ ਉਹ ਉਸ 'ਤੇ ਜਿਹੜੇ ਆਪਣੇ ਊਠ ਨੇ ਉਹਨਾਂ 'ਤੇ ਰੱਸਾ ਲਪੇਟ ਦੇਣਗੇ ਅਤੇ ਫਿਰ ਭਰ ਕੇ ਆ ਜਾਊਗਾ।
ਘੱਟ ਤੋਂ ਘੱਟ ਦੋ ਸੌ ਫੁੱਟ ਡੂੰਘਾ ਖੂਹ ਹੋਊਗਾ। ਅਤੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਇਹ ਭਾਰਤ ਪਾਕਿਸਤਾਨ ਦਾ ਜਦੋਂ ਯੁੱਧ ਹੋਇਆ ਸੀਗਾ ਉੱਨੀ ਸੌ ਪੈਂਹਠ ਦਾ ਅਤੇ ਉੱਨੀ ਸੌ ਇਕਹੱਤਰ ਦਾ, ਇਸੇ ਖੂਹ ਤੋਂ ਫੌਜੀਆਂ ਨੂੰ ਪਾਣੀ ਪਿਆਉਂਦੇ ਹੁੰਦੇ ਸੀ ਲੋਕ ਇੱਥੋਂ ਦੇ, ਇਸ ਪਿੰਡ ਵਾਲਿਆਂ ਦੇ। ਇਹ ਖੂਹ ਬਹੁਤ ਪੁਰਾਣਾ ਹੈ ਅਤੇ ਪਤਾ ਨਹੀਂ ਇੱਕ ਉਹ ਸੱਚ ਜਿਹੜੀ ਫਿਲਮ ਬਣੀ ਸੀਗੀ, ਸੋਰੀ, ਉਹਦੇ ਵਿੱਚ ਇਹ ਖੂਹ ਦਿਖਾਇਆ ਸੀਗਾ। ਉਹ ਫਿਲਮ ਦਾ ਨਾਂ ਨਹੀਂ ਮੈਨੂੰ ਹੁਣ ਪਤਾ, ਪਰ ਉਹ ਫਿਲਮ ਦੇ ਵਿੱਚ ਇਹ ਖੂਹ ਕਹਿੰਦੇ ਦਿਖਾਇਆ ਸੀਗਾ, ਇੱਥੇ ਸ਼ੂਟਿੰਗ ਹੋਈ ਸੀਗੀ। ਇਹ ਉਹ ਖੂਹ ਹੈ ਜਿੱਥੋਂ ਫੌਜੀਆਂ ਨੂੰ ਪਾਣੀ ਪਿਆਉਂਦੇ ਸੀਗੇ ਜੰਗ ਵੇਲੇ। ਅਤੇ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰਿਓ ਜਗਦੇਵ ਨੌਰ ਵਾਲੇ ਨੂੰ, ਸਾਡੇ YouTube channel ਨੂੰ ਵੀ ਜ਼ਰੂਰ ਫੋਲ ਆਪਣੇ ਸਬਸਕ੍ਰਾਈਬ ਕਰਿਓ। ਅਤੇ ਇਹ ਵੀਡੀਓ ਮੈਨੂੰ ਵਧੀਆ ਲੱਗੀ, ਮੈਂ ਕਿਹਾ ਚੱਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਹੁਣ ਦੇਖੋ ਫੇਰ ਭਰ ਕੇ ਆ ਗਿਆ। ਅਤੇ ਇੱਧਰ ਖੇਲ ਬਣੀ ਹੋਈ ਹੈ, ਉਹ ਤੋਂ ਗਾਹਾਂ ਡੱਗੀ, ਉਹ 'ਚ ਪਾਣੀ ਇਕੱਠਾ ਹੋ ਜਾਂਦਾ, ਉੱਥੋਂ ਇਹ ਵਰਤ ਲੈਂਦੇ ਨੇ ਲੋਕ।